ਤੁਸੀਂ ਨਾਰਮਲ ਅਗਰ ਕੋਈ ਗ੍ਰੈਫਿਟੀ ਬਣਾਉਂਦੇ ਹੋ ਤੇ ਇੰਨੀ ਆਕਰਸ਼ਕ ਨਹੀਂ ਲੱਗਦੀ, ਪਰ ਜਦੋਂ ਤੁਸੀਂ ਇਹਨੂੰ ਫਿਲਮ ਦੀ ਥੀਮ ਦੇ ਨਾਲ ਜੋੜ ਦਿੰਦੇ ਹੋ, ਜਿੱਦਾਂ ਅਸੀਂ ਅੱਜ ਗਜ਼ਨੀ ਬਣਾਇਆ ਕਿ ਗਜ਼ਨੀ ਇਹ ਭੁੱਲ ਜਾਂਦਾ ਸੀਗਾ ਉਸ ਫਿਲਮ ਦੇ ਵਿੱਚ aamir khan, ਤਾਂ ਉਹਨੇ ਆਪਣੇ ਹੱਥ ਦੇ ਉੱਤੇ ਲਿਖਿਆ ਹੋਇਆ 1 ਜੂਨ ਨੂੰ ਵੋਟ ਪਾਉਣਾ ਨਹੀਂ। ਨਾਰਮਲ ਗ੍ਰੈਫਿਟੀ ਤਾਂ ਤੁਸੀਂ ਹਰ ਸਾਲ ਹੀ ਹੁੰਦੀ ਹੈ, ਬਟ ਅਸੀਂ ਇਸ ਵਾਰ ਫਿਲਮ ਦੀ ਗ੍ਰੈਫਿਟੀ ਕਰ ਰਹੇ ਹਾਂ। ਜਿਹੜੇ ਸਭ ਤੋਂ ਜ਼ਿਆਦਾ ਪਪੂਲਰ ਫਿਲਮ ਦੀ ਥੀਮਸ ਨੇ, ਉਹਨਾਂ ਨੂੰ ਬਣਾ ਕੇ ਉਹਦੇ ਬੇਸ ਤੇ ਆਪਾਂ ਇਹ ਕ੍ਰੀਏਟਿਵ ਕੰਮ ਕਰੀਏ ਤੇ ਇਹ ਅੱਗੇ ਵੀ ਚੱਲਦਾ ਰਹੂਗਾ ਲਗਾਤਾਰ।
ਲੋਕ ਸਭਾ ਦੀ ਚੋਣਾਂ ਦੇ ਵਿੱਚ ਇਸ ਵਾਰ ਤੁਹਾਨੂੰ Bollywood ਦਾ ਤੜਕਾ ਨਜ਼ਰ ਆਏਗਾ ਔਰ ਖਾਸ ਕਰਕੇ Amritsar ਦੀ ਗੱਲ ਕਰੀਏ ਤਾਂ ਇਹਨਾਂ ਚੋਣਾਂ ਦੇ ਵਿੱਚ aamir khan ਦੀ ਇੱਕ ਤਸਵੀਰ ਜਿਹੜੀ ਹੈ ਉਹ ਇਸ ਵੇਲੇ ਚਰਚਾ ਦਾ ਵਿਸ਼ਾ ਬਣੀ ਹੈ। ਇਹਦੇ ਨਾਲ ਰਾਖੀ, ਅਮਜਦ ਖਾਨ ਤੇ ਮੋਗੈਂਬੋ ਖੁਸ਼ ਹੁਆ। ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਸਾਰੇ ਨਾਮ Amritsar ਦੀ ਰਾਜਨੀਤੀ ਜਾਂ ਚੋਣਾਂ ਵਿੱਚ ਕਿਵੇਂ ਆਏ ਨੇ, ਤਾਂ ਇਹਨਾਂ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਲਗਾਈਆਂ ਗਈਆਂ ਨੇ। ਤਾਂ aamir khan ਦਾ ਗਜਨੀ ਲੁੱਕ ਜੋ ਕਿ ਬਹੁਤ ਪਪੂਲਰ ਹੋਇਆ ਸੀ, ਤਾਂ ਉਹਨਾਂ ਦੀਆਂ ਤਸਵੀਰਾਂ ਵੀ ਲਗਾਈਆਂ ਗਈਆਂ ਨੇ। ਤਾਂ ਕਾਰਨ ਕੀ ਹੈ? ਤੇ ਸਾਡੇ ਨਾਲ Amritsar ਦੇ ਡਿਪਟੀ ਕਮਿਸ਼ਨਰ ਸਾਹਿਬ ਘਨਸ਼ਾਮ ਥੋਰੀ ਜੀ ਮੌਜੂਦ ਨੇ। ਸਰ, ਕੀ ਕਨਸੈਪਟ ਹੈ Bollywood ਦਾ ਤੜਕਾ? ਤੇ ਅਕਸਰ ਅਸੀਂ ਦੇਖਦੇ ਹਾਂ ਕਿ ਸਿਆਸਤ ਤੇ ਜ਼ਰੂਰ ਲੱਗਦਾ ਕਿ ਬਹੁਤ ਸਾਰੇ ਲੋਕ ਸਿਆਸਤ 'ਚ ਐਜ਼ ਏ ਪਲੇਅਰ ਆਉਂਦੇ ਨੇ, ਐਜ਼ ਏ ਸੈਲੀਬ੍ਰਿਟੀ ਆਉਂਦੇ ਨੇ। ਤੁਸੀਂ ਵੀ ਇਹ ਸੈਲੀਬ੍ਰਿਟੀ ਲੈ ਕੇ ਆ ਰਹੇ ਜੀ।
ਜੀ, ਸੋ ਬੇਸਿਕਲੀ ਦੇਖੋ, ਇਲੈਕਸ਼ਨ ਦੇ ਵਿੱਚ ਬੜੇ ਸਿਸਟਮੈਟਿਕ ਤਰੀਕੇ ਨਾਲ ਇੱਕ ਪ੍ਰੋਗਰਾਮ ਚੱਲਦਾ ਜਿਹਨੂੰ ਅਸੀਂ ਸਵੀਪ ਕਹਿੰਦੇ ਹਾਂ। ਸਵੀਪ ਦਾ ਹੁੰਦਾ ਹੈ ਵੀ ਤੁਸੀਂ ਅਵੇਅਰਨੈਸ ਵਧਾ ਕੇ VOTING ਦੀ ਪਰਸੈਂਟੇਜ ਵਧਾਓ। ਜਿਹੜਾ ਇਸ ਵਾਰ ਦਾ ਓਵਰਆਲ ਟੀਚਾ ਹੈ, ਸੀਈਓ ਆਫਿਸ ਵੱਲੋਂ ਸਾਨੂੰ ਦੱਸਿਆ ਗਿਆ ਵੀ ਇਸ ਵਾਰ 70 ਪਾਰ, ਸੋ 70% ਜਿਹੜਾ ਹੈ ਸਾਡੀ ਪੋਲਿੰਗ ਪਰਸੈਂਟੇਜ ਹੋਣੀ ਚਾਹੀਦੀ ਹੈ, ਕਿ ਜਿਹੜੀ ਕਿ ਪਿਛਲੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਤਕਰੀਬਨ 57% ਦੇ ਆਸ-ਪਾਸ ਸੀ। ਸੋ ਉਹ ਸਾਰੇ ਸਿਸਟਮੈਟਿਕ ਤਰੀਕੇ ਦੇ ਨਾਲ ਸਾਨੂੰ ਵੋਟਰਸ ਨੂੰ ਜਾਗਰੂਕ ਕਰਨਾ ਹੈ ਤੇ ਅਵੇਅਰਨੈਸ, ਉਸੇ ਦੇ ਹੇਠਾਂ ਅਸੀਂ ਸੋਚਿਆ ਵੀ ਤੁਸੀਂ ਨਾਰਮਲ ਅਗਰ ਕੋਈ ਗ੍ਰੈਫਿਟੀ ਬਣਾਉਂਦੇ ਹੋ ਤੇ ਇੰਨੀ ਆਕਰਸ਼ਕ ਨਹੀਂ ਲੱਗਦੀ, ਪਰ ਜਦੋਂ ਤੁਸੀਂ ਇਹਨੂੰ ਫਿਲਮ ਦੀ ਥੀਮ ਦੇ ਨਾਲ ਜੋੜ ਦਿੰਦੇ ਹੋ, ਜਿੱਦਾਂ ਅਸੀਂ ਅੱਜ ਗਜ਼ਨੀ ਬਣਾਇਆ ਕਿ ਗਜ਼ਨੀ ਇਹ ਭੁੱਲ ਜਾਂਦਾ ਸੀਗਾ ਉਸ ਫਿਲਮ ਦੇ ਵਿੱਚ aamir khan, ਤਾਂ ਉਹਨੇ ਆਪਣੇ ਹੱਥ ਦੇ ਉੱਤੇ ਲਿਖਿਆ ਹੋਇਆ 1 ਜੂਨ ਨੂੰ ਵੋਟ ਪਾਉਣਾ ਨਹੀਂ ਭੁੱਲਣਾ, ਉਹ ਥੀਮ ਯੂਜ਼ ਕੀਤੀ ਹੈ।
ਜੀ, ਜੀ, ਜੀ।
ਜੇਕਰ ਤੁਸੀਂ ਵੋਟ ਪਾਇਆ ਤੇ ਮੋਗੈਂਬੋ ਖੁਸ਼ ਹੋਏਗਾ। ਕਿਤੇ ਅਸੀਂ ਉਹ ਲਿਖਿਆ ਵੀ ਜਾ ਸਿਮਰਨ ਜਾ ਕੇ ਵੋਟ ਪਾ ਕੇ ਆ, ਉੱਥੇ ਅਮਰੀਸ਼ ਪੁਰੀ ਜੀ ਅਸੀਂ ਬਣਾ ਰਹੇ ਹਾਂ। ਉੱਦਾਂ ਹੀ ਅੱਗੇ ਵੀ ਪੁਸ਼ਪਾ ਜਿਹੜਾ ਹੈਗਾ ਕਿ ਰੁਕੇਗਾ ਨਹੀਂ, ਵੋਟ ਪਾਉਣ ਤੋਂ ਝੁਕੇਗਾ ਨਹੀਂ, ਮਤਲਬ ਉਸ ਟਾਈਪ ਦੀ ਸਾਰੀ ਫਿਲਮ ਦੀ ਥੀਮ ਅਸੀਂ ਯੂਜ਼ ਕਰ ਰਹੇ ਹਾਂ।
ਇੱਕ ਬੜਾ ਅਟਰੈਕਟਿਵ ਜਿਹਾ ਪੋਸਟਰ ਲੱਗਾ ਕਿ ਰਾਖੀ ਜੀ ਦਾ ਜਿਹੜੀ ਕਰਨ ਅਰਜੁਨ ਪਿਕਚਰ ਸੀ ਕਿ ਮੇਰੇ ਕਰਨ ਅਰਜੁਨ ਆ ਕੇ ਵੋਟ ਪਾਉਣਗੇ।
ਵੋਟ ਪਾਉਣਗੇ, ਹਾਂਜੀ ਹਾਂਜੀ। ਸੋ ਅਸੀਂ ਸਾਰੀ ਫਿਲਮ ਦੀ ਥੀਮਸ ਤੋਂ ਚੱਕ ਰਹੇ ਹਾਂ। ਸਾਡੇ ਕੋਲ ਇੱਥੇ GNDU ਦੇ 15 ਬੱਚੇ ਬਤੌਰ ਇੰਟਰਨ ਕੰਮ ਕਰ ਰਹੇ ਨੇ। ਉਹ ਉਹਨਾਂ ਨੂੰ ਫਿਰ ਅਸੀਂ ਲਗਾਇਆ ਹੋਇਆ ਵੀ ਤੁਸੀਂ, ਕਿਉਂਕਿ ਸਾਨੂੰ ਇਹ ਵੀ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਂਦਾ ਵੀ ਕੋਈ ਇੱਦਾਂ ਦਾ ਸੈਂਸਿਟਿਵ ਇਸ਼ੂ ਨਾ ਹੋ ਜਾਵੇ ਜਿਹੜਾ ਕੋਈ ECI object ਕਰੇ। ਸੋ ਬੜਾ ਹੀ ਮਤਲਬ ਨਿਊਟਰਲ ਦੇ ਤਰੀਕੇ ਨਾਲ ਐਂਡ ਵਧੀਆ ਥੀਮ ਦੇ ਵਿੱਚ, ਤਾਂ ਕਿ ਲੋਕਾਂ ਨੂੰ ਮੋਟੀਵੇਸ਼ਨ ਵੀ ਹੋਵੇ, ਇਹ ਟਾਕਿੰਗ ਪੁਆਇੰਟਸ ਵੀ ਬਣਨ, ਲੋਕੀ ਗੱਲਾਂ ਵੀ ਕਰਨ। ਐਂਡ ਤੁਸੀਂ ਵੀ ਦੱਸ ਰਹੇ ਹੋ ਜਿੱਦਾਂ ਕਈ ਲੋਕੀ ਸੈਲਫੀ ਵੀ ਲੈ ਰਹੇ ਨੇ, ਸੋ ਇਹ ਬੜਾ ਚੰਗਾ ਮਾਹੌਲ ਬਣਦਾ ਇਹਦੇ।
ਤੇ ਇਹਦੇ ਨਾਲ ਕੀ ਫਰਕ ਪਏਗਾ, ਕੀ ਮੋਟੀਵੇਸ਼ਨ ਆਏਗੀ ਫਿਲਮਾਂ ਦੇ ਨਾਮ ਦੇ ਉੱਤੇ?
ਜੀ ਬਿਲਕੁਲ। ਇੱਕ ਤਾਂ ਅਸੀਂ ਪਿਛਲੇ ਟਾਈਮ ਤੋਂ ਇੱਕ ਤਾਂ ਯੰਗ ਵੋਟਰਸ ਦੀ ਅਸੀਂ ਸਾਰੇ ਸਕੂਲ ਕਾਲਜਸ ਤੋਂ ਸਰਟੀਫਿਕੇਟ ਲਿੱਤਾ ਹੈ ਕਿ ਆਪਣੀ ਵੋਟ ਤੁਸੀਂ ਉੱਥੇ ਬਣਾ ਲਈ ਹੈ ਕਿ ਨਹੀਂ ਲਈ। ਮੈਂ ਬਤੌਰ ਡਿਪਟੀ ਕਮਿਸ਼ਨਰ ਵੀ ਲਾਸਟ ਮੈਂ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਜਲੰਧਰ ਬਤੌਰ ਵੋਟਰ ਵੋਟ ਪਾਈ ਸੀਗੀ। ਹੁਣ ਮੈਂ ਆਪਣੀ ਵੋਟ ਵੀ ਇੱਥੇ ਸ਼ਿਫਟ ਕਰਾ ਲਈ Amritsar, ਮੇਰੀ ਵਾਈਫ ਦੀ ਵੀ ਵੋਟ ਸ਼ਿਫਟ ਹੋ ਗਈ, ਤਾਂ ਕਿ ਅਸੀਂ ਸਵੇਰੇ 8 ਵਜੇ ਬੂਥ ਤੇ ਲੱਭਾਂਗੇ, ਆਪਣੀ ਵੋਟ ਦਾ ਅਧਿਕਾਰ ਜ਼ਰੂਰ ਅਸੀਂ ਵਰਤੋਂ ਕਰਾਂਗੇ।
ਨਹੀਂ, ਇਹਦੇ ਬੜੇ ਬੜੇ ਵੱਡੇ ਹੋਰਡਿੰਗਸ ਲਗਾਏ ਗਏ, ਜਿਸ ਤਰ੍ਹਾਂ ਅਕਸਰ ਦੇਖਦੇ ਹਾਂ, ਕਿਉਂਕਿ ਜਿਹੜਾ ਮੇਨ ਫਲਾਈਓਵਰ ਹੈ, ਫਲਾਈਓਵਰ ਦੇ ਨੀਚੇ ਜਿਸ ਤਰ੍ਹਾਂ aamir khan ਦੀ ਲੁੱਕਸ ਬੜੀ ਅੱਛੇ ਤਰੀਕੇ ਨਾਲ ਤਿਆਰ, ਤਾਂ ਇਹ ਕਿਵੇਂ ਆਈਡੀਆ ਕਿਵੇਂ ਆਇਆ, ਇਹਨੂੰ ਡਿਜ਼ਾਈਨ ਕਿਵੇਂ ਕੀਤਾ ਗਿਆ ਸਾਰਾ?
ਬੇਸਿਕਲੀ ਇਹ ਮੈਨੂੰ ਪੁਰਾਣਾ ਆਈਡੀਆ ਤਾਂ ਇਹ ਸੀਗਾ, ਜਦੋਂ ਮੈਂ ਲੁਧਿਆਣੇ ਮਿਊਨਿਸਪਲ ਕਮਿਸ਼ਨਰ ਸੀਗਾ ਤਾਂ ਅਸੀਂ ਉਦੋਂ ਉੱਥੇ 10 ਕਰੋੜ ਦੀ ਗ੍ਰੈਫਿਟੀ ਵਰਕ ਕਰਾਇਆ ਸੀਗਾ। ਉਦੋਂ ਦੇ ਮੈਨੂੰ ਸਾਰੇ ਆਰਟਿਸਟ ਜਾਣਦੇ ਆ। ਇਹ ਵੀ ਜਿਹੜੇ ਆਰਟਿਸਟ ਆਏ ਨੇ ਹੁਣ ਜਿਹੜੇ ਬਣਾ ਰਹੇ ਨੇ, ਲੁਧਿਆਣੇ ਤੋਂ ਹੀ ਆਏ ਨੇ, ਮਿਸਟਰ ਕਾਂਡਾ। ਸੋ ਇਹਨਾਂ ਨੂੰ ਫਿਰ ਅਸੀਂ ਗੱਲ ਕੀਤਾ ਵੀ ਇਸ ਟਾਈਪ ਦਾ ਆਪਾਂ ਇਨੀਸ਼ੀਏਟਿਵ ਲੈਂਦੇ ਇਲੈਕਸ਼ਨ ਨੂੰ ਲੈ ਕੇ। ਸੋ ਇਹ ਫਿਰ ਅਸੀਂ ਨਾਰਮਲ ਗ੍ਰੈਫਿਟੀ ਤਾਂ ਤੁਸੀਂ ਹਰ ਸਾਲ ਹੀ ਹੁੰਦੀ ਹੈ, ਬਟ ਅਸੀਂ ਇਸ ਵਾਰ ਫਿਲਮ ਦੀ ਗ੍ਰੈਫਿਟੀ ਕਰ ਰਹੇ ਹਾਂ।
70 ਦਾ ਦਸ਼ਕ, 80 ਦਾ ਦਸ਼ਕ, 90 ਦਾ ਦਸ਼ਕ ਤੇ 2000 ਦਾ ਦਸ਼ਕ ਸਾਰੇ ਦਿਖਾਏ ਗਏ ਆ।
ਜੀ ਬਿਲਕੁਲ ਬਿਲਕੁਲ, ਇਹ ਤਾਂ ਕਿਉਂਕਿ ਸਾਡੀ ਕ੍ਰੀਏਟਿਵ ਟੀਮ ਨੂੰ ਫਰੀਡਮ ਦਿੱਤੀ ਕਿ ਜਿਹੜੇ ਸਭ ਤੋਂ ਜ਼ਿਆਦਾ ਪਪੂਲਰ ਫਿਲਮ ਦੀ ਥੀਮਸ ਨੇ ਉਹਨਾਂ ਨੂੰ ਬਣਾ ਕੇ ਉਹਦੇ ਬੇਸ ਤੇ ਆਪਾਂ ਇਹ ਕ੍ਰੀਏਟਿਵ ਕੰਮ ਕਰੀਏ ਤੇ ਇਹ ਅੱਗੇ ਵੀ ਚੱਲਦਾ ਰਹੂਗਾ ਲਗਾਤਾਰ।
ਕਹਿੰਦੇ ਮੋਗੈਂਬੋ ਖੁਸ਼ ਹੁਆ।
ਜੀ।
ਡੀਸੀ ਸਾਹਿਬ ਖੁਸ਼ ਹੋਏ ਕਿ ਨਹੀਂ?
ਮੈਂ ਖੁਸ਼ ਹੋਊਂਗਾ ਜਦੋਂ ਮੈਨੂੰ ਲੱਗਦਾ ਆਪਣਾ ਜਿਹੜਾ ਓਵਰਆਲ ਆਬਜੈਕਟਿਵ ਹੈ 70% ਆਪਾਂ ਪਾਰ ਕਰੀਏ, I think. And ਅੱਜ ਮੈਨੂੰ ਬੜੀ ਖੁਸ਼ੀ ਹੋਈ ਹੈ ਕਿਉਂਕਿ ਅੱਜ ਹੀ ਮੈਨੂੰ ਸੀਓ ਸਾਹਿਬ ਦਾ ਮੈਸੇਜ ਆਇਆ ਸਵੇਰੇ ਵੀ ਜਿਹੜਾ ਸਵੀਪ ਸਾਰੇ ਜ਼ਿਲ੍ਹੇ ਕਰ ਰਹੇ ਹੈ ਉਹਦੇ ਵਿੱਚ ਪਿਛਲੇ 15 ਦਿਨਾਂ ਦੇ ਵਿੱਚ Amritsar ਨੰਬਰ 1 ਰਿਹਾ, ਜਿੰਨੀ ਸੋਸ਼ਲ ਮੀਡੀਆ ਇੰਗੇਜਮੈਂਟ, ਜਿੰਨੀ ਪੋਸਟ, ਜਿੰਨਾ ਉਹਨਾਂ ਦੇ, ਕਿਉਂਕਿ ਸਾਡੇ ਸਵੀਪ ਦੇ ਵਿੱਚ ਸਾਰੇ ਕਾਲਜਸ ਦੇ ਗਰੁੱਪ ਬਣੇ ਹੁੰਦੇ ਆ, ਕਦੇ ਕੋਈ ਛੋਟਾ ਮੋਟਾ ਕੋਈ ਨੁੱਕੜ ਨਾਟਕ, ਕਿਤੇ ਕੋਈ ਪਲੇਜ ਸੈਰੇਮਨੀ ਆ। ਪਿੱਛੇ ਸਾਡੇ ਜਿਹੜੇ ਐਕਟਰਸ ਵੀ ਆਉਂਦੇ ਨੇ ਵਾਗਾ ਦੇ ਵਿੱਚ, ਉੱਥੇ ਵੀ ਅਸੀਂ ਪ੍ਰਮੋਟ ਕਰ ਰਹੇ ਹਾਂ। ਤੇ ਪਿੱਛੇ ਹੀ ਪਿਛਲੇ ਹਫਤੇ ਬੀਨੂ ਢਿੱਲੋਂ ਜੀ ਕੋਈ ਫਿਲਮ ਪ੍ਰਮੋਸ਼ਨ ਲਈ ਆਏ ਹੋਏ ਸੀਗੇ ਵਾਗਾ, ਤੇ ਉੱਥੇ ਵੀ ਅਸੀਂ ਵਾਗਾ ਦੇ ਉੱਤੇ ਵੀ ਸਾਰਿਆਂ ਨੂੰ 30,000 ਦੀ ਜਿਹੜੀ ਆਡੀਅੰਸ ਸੀਗੀ ਉਹਨਾਂ ਨੂੰ ਵੋਟਰ ਪਲੇਜ ਵੀ ਕਰਵਾਈ ਉੱਥੇ। ਸੋ ਸਵੀਪ ਦੇ ਅੰਡਰ ਲਗਾਤਾਰ ਕੰਮ ਚੱਲ ਰਹੇ ਹੁੰਦੇ ਐਂਡ ਮੈਂ ਆਸ਼ਾ ਰੱਖਦਾ ਕਿ ਇਹ ਸਾਰੇ ਇਨੀਸ਼ੀਏਟਿਵ ਕਰਕੇ ਜ਼ਿਆਦਾ ਵੋਟਰਸ ਨੂੰ ਐਨਰੋਲ ਕਰਕੇ ਅਸੀਂ 70% ਦਾ ਟੀਚਾ ਅਚੀਵ ਕਰ ਲਾਂਗੇ।
aamir khan ਕਹਿ ਰਿਹਾ ਜੀ ਇਸ ਵਾਰ ਵੋਟ ਪਾਣੀ ਮੈਂ ਨਹੀਂ ਭੁੱਲਾਂਗਾ।
ਹਾਂਜੀ ਹਾਂਜੀ, ਬਿਲਕੁਲ ਗਜ਼ਨੀ ਥੀਮ ਹੈ ਜੀ ਇਹ, ਬਿਲਕੁਲ ਤੁਸੀਂ ਠੀਕ ਹੋ। ਅੱਗੇ ਵੀ ਇਹ ਹੋਰ ਵੀ ਥੀਮਸ ਤਿਆਰ ਹੋ ਰਹੀਆਂ ਨੇ।
ਹੋ ਰਹੇ ਨੇ।
ਹਾਂਜੀ।
ਤਾਂ ਸਰ ਇਸ ਤਰ੍ਹਾਂ ਕਿਆ ਤੁਸੀਂ ਸਮਝਦੇ ਹੋ ਕਿ ਅਟਰੈਕਸ਼ਨ, ਜਿਸ ਤਰ੍ਹਾਂ ਤੁਸੀਂ ਕਿਹਾ ਅਟਰੈਕਟ, ਵੋਟਰ ਅਟਰੈਕਟ ਹੁੰਦਾ, ਕੀ ਸਮਝਦੇ ਹੋ ਕਿ ਇੱਕ ਮਾਈਂਡਸੈਟ ਹੋ ਜਾਂਦਾ ਕਿ ਅਸੀਂ ਵੋਟ ਪਾਣੀ ਪਾਣੀ ਹੈ?
ਜੀ, ਜੀ ਬਿਲਕੁਲ, ਵੋਟ ਪਾਣਾ ਮੈਨੂੰ ਲੱਗਦਾ ਇਹਦੇ ਵਿੱਚ ਇਹਨੂੰ ਮੈਨੂੰ ਲੱਗਦਾ ਫੈਸ਼ਨ ਦੀ ਤਰ੍ਹਾਂ ਦੇਖਣਾ ਚਾਹੀਏ ਕਿ ਹਾਂਜੀ ਮੈਂ ਚਾਹੁੰਦਾ ਕਿ ਲੋਕ ਆਪਣੀ ਇੰਡੇਲੇਬਲ ਇੰਕ ਹੈ ਉਹਦੇ ਨਾਲ ਸੈਲਫੀ।
ਜੀ।
ਅਸੀਂ ਹੋਰ ਵੀ ਇਨੀਸ਼ੀਏਟਿਵ ਕਰਨ ਜਾ ਰਹੇ ਹਾਂ। ਇਸ ਵਾਰ ਅਸੀਂ ਸਿਨੇਮਾਸ ਦੇ ਨਾਲ ਟਾਈ ਅਪ ਕਰਾਂਗੇ ਕਿ ਜਿਹੜੇ ਫਸਟ ਟਾਈਮ ਵੋਟਰਸ ਹੈ ਉਹਨਾਂ ਨੂੰ ਫ੍ਰੀ ਟਿਕਟਸ ਐਂਡ ਫ੍ਰੀ ਉੱਥੇ ਜਿੱਦਾਂ ਕੋਲਡ ਡਰਿੰਕ ਜਾਂ ਕੁਝ। ਸੋ ਉਹਦੇ ਲਿਮਿਟਿਡ ਵਾਊਚਰ ਸਾਰਿਆਂ ਨੂੰ ਤਾਂ ਨਹੀਂ ਦਿੱਤੇ ਜਾ ਸਕਦੇ, but maybe the first 50 voters ਜਿਹੜੇ ਕੋਈ ਉਸ ਬੂਥ ਤੇ ਜਾ ਕੇ ਇੱਥੇ ਆ ਕੇ ਅਪਰੋਚ ਕਰੋ। ਸੋ ਉਹ ਵੀ ਅਸੀਂ ਥੀਮ ਕਰ ਰਹੇ ਹਾਂ। ਐਂਡ ਮੈਨੂੰ ਲੱਗਦਾ ਹੈ ਕਿਉਂਕਿ ਅੱਜ ਆਪਣੀ ਗੱਲ ਚੱਲ ਰਹੀ ਹੈ, ਬਟ ਅਗਲੇ 2-3 ਦਿਨਾਂ ਦੇ ਵਿੱਚ ਅਸੀਂ ਉਹਦੇ ਲਈ ਸਪੈਸ਼ਲ ਪ੍ਰੈਸ ਕਾਨਫਰੰਸ ਵੀ ਕਰਾਂਗੇ।
ਤਾਂ Bollywood ਤੜਕੇ ਦੇ ਨਾਲ ਲੋਕਾਂ ਨੂੰ ਅਟਰੈਕਟ ਕੀਤਾ ਜਾਏਗਾ।
ਹਾਂਜੀ ਹਾਂਜੀ, ਬਿਲਕੁਲ। ਐਂਡ ਬਹੁਤ ਸਾਰੀ ਐਕਟੀਵਿਟੀਜ਼ ਹੋਰ ਵੀ ਕਰਾਂਗੇ ਅਸੀਂ Bollywood ਨੂੰ ਛੱਡ ਕੇ ਵੀ। ਜਿੱਦਾਂ ਜਲੰਧਰ ਵੀ ਮੈਨੂੰ ਯਾਦ ਹੈ ਪਿਛਲੇ ਸਾਲ ਜਦੋਂ ਵਿਧਾਨ ਸਭਾ ਦੇ ਇਲੈਕਸ਼ਨ ਦੇ ਟਾਈਮ ਅਸੀਂ 75 ਫੁੱਟ ਕੇਕ ਦਾ ਰਿਕਾਰਡ ਬਣਾਇਆ ਸੀਗਾ ਵੀ 75 ਆਜ਼ਾਦੀ ਦੇ 75 ਵਰਸ਼ ਤੇ ਇਲੈਕਸ਼ਨ ਤੇ ਉਹਦੇ ਵਿੱਚ ਸੋ ਇਸ ਟਾਈਪ ਦੀ ਐਕਟੀਵਿਟੀਜ਼ ਵੀ ਅਸੀਂ ਪਲਾਨ ਕਰ ਰਹੇ ਹਾਂ ਕੋਈ ਹੋਰ ਵੱਡੇ ਲੈਵਲ ਦੇ ਵਿੱਚ, ਜਿੱਥੇ ਆਪਾਂ ਕੋਈ ਗਿਨੀਜ਼ ਬੁੱਕ ਦਾ ਰਿਕਾਰਡ ਬਣਾਈਏ ਤੇ ਨਾਲੇ ਇਲੈਕਸ਼ਨ ਤੋਂ ਰਿਲੇਟਡ ਕੋਈ ਥੀਮ ਹੋਵੇ।
ਆਖਰੀ ਸਵਾਲ, ਹੋਰ ਇਹਦੇ ਨੂੰ ਹੋਰ ਪਾਰਦਰਸ਼ਤਾ ਲਿਆਉਣ ਵਾਸਤੇ, ਕਿਉਂਕਿ ਗਰਮੀ ਦਾ ਮੌਸਮ ਹੋਏਗਾ ਉਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ, ਤਾਂ ਵੋਟਰਸ ਨੂੰ ਹੋਰ ਅਟਰੈਕਟ ਕਰਨ ਵਾਸਤੇ ਕੀ ਕੀਤਾ ਜਾਏਗਾ?
ਉਸ ਟਾਈਮ ਇਹ ਹੈ ਵੀ ਸਾਡੇ ਜਿੱਦਾਂ ਹੁਣ 2126 ਬੂਥ ਨੇ, ਤਾਂ ਸਾਰੇ ਦੇ ਬੂਥਾਂ ਦੇ ਉੱਤੇ ਅਸੀਂ ਕਹੇ ਤੁਸੀਂ ਟੈਂਟ ਹਾਊਸ ਤੋਂ ਆਪਣਾ ਸ਼ੇਡ ਦਾ ਜ਼ਰੂਰ ਪ੍ਰਬੰਧ ਹੋਵੇ। ਜਿੱਥੇ ਤਾਂ ਤੁਹਾਡੀ ਕਿਊ ਮੈਨੇਜਮੈਂਟ ਸਿਸਟਮ ਹੈ, ਉਹ ਵੈਸੇ ਹੀ ਕੋਈ ਗੈਲਰੀ ਹੈ, ਠੀਕ ਹੈ, ਨਹੀਂ ਤਾਂ ਸਭ ਥਾਂ ਤੇ ਟੈਂਟ ਦਾ ਪ੍ਰਬੰਧ ਕੀਤਾ ਜਾਊਗਾ, ਪੀਣ ਵਾਲੇ ਪਾਣੀ ਦਾ ਪ੍ਰਬੰਧ। ਸਾਰੀ ਸਾਡੀ 1150 ਲੋਕੇਸ਼ਨਾਂ ਨੇ, ਜਿੱਥੇ ਕਿਤੇ ਇੱਕ ਬੂਥ ਹੈ, ਕਿਤੇ ਦੋ ਬੂਥ ਹੈ, ਉਹ ਅਕੋਰਡਿੰਗਲੀ ਟੋਟਲ 2126 ਬੂਥ, ਸਾਰੇ ਥਾਂ ਤੇ ਅਸੀਂ ਵੀਲ ਚੇਅਰ, ਹਰ ਲੋਕੇਸ਼ਨ ਦੇ ਉੱਤੇ ਵੀਲ ਚੇਅਰ ਰੱਖਾਂਗੇ, ਵੋਲੰਟੀਅਰਸ ਹੋਣਗੇ ਜਿਹੜੇ ਮਦਦ ਕਰਨਗੇ। ਐਂਡ ਅਸੀਂ ਕੁਝ ਕੁਝ 10 ਬੂਥ ਪਰ ਅਸੈਂਬਲੀ ਕਨਸਟੀਟੂਐਂਸੀ ਤੇ ਲਗਭਗ ਜ਼ਿਲ੍ਹੇ ਦੇ ਵਿੱਚ 110 ਬੂਥ ਅਸੀਂ ਮਾਡਲ ਪੋਲਿੰਗ ਸਟੇਸ਼ਨ ਵੀ ਬਣਾਵਾਂਗੇ, ਜਿੱਥੇ ਗੁਬਾਰੇ, ਡੈਕੋਰੇਸ਼ਨ, ਕੋਈ ਢੋਲੀ ਨਾਲ ਸਵਾਗਤ, ਉਹ ਸਾਰਾ ਵੀ, ਤਾਂ ਕਿ ਇੱਕ ਫੈਸਟੀਵਿਟੀ ਦਾ ਮਾਹੌਲ ਰਹੇ।
ਸ਼ੁਕਰੀਆ। ਤਾਂ ਇਹ ਸਨ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਤਾਂ ਇਸ ਵਾਰ ਸੜਕਾਂ ਦੇ ਉੱਤੇ ਅਲੱਗ ਤਰ੍ਹਾਂ ਦੇ ਥੀਮ ਨਜ਼ਰ ਆ ਰਹੇ ਨੇ। ਤਾਂ ਇਸ ਵਾਰ ਜਿਸ ਤਰੀਕੇ ਨਾਲ ਮੋਗੈਂਬੋ ਖੁਸ਼ ਹੁਆ, ਗਜ਼ਨੀ ਔਰ ਖਾਸ ਕਰਕੇ ਰਾਖੀ, ਕਰਨ ਅਰਜੁਨ ਦੇ ਜਿਹੜੀ ਮੇਨ ਕੈਰੈਕਟਰ ਸੀ, ਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਬਾਲੀਵੁੱਡ ਦੇ ਆਰਟਿਸਟ ਜਿਹੜੇ ਨੇ, ਉਹਨਾਂ ਦੇ ਵੱਡੇ ਵੱਡੇ ਜਿਹੜੇ ਨੇ ਆਰਕੀਟੈਕਟ ਲਗਾਏ ਗਏ ਨੇ, ਉਹਨਾਂ ਦੀ ਬਹੁਤ ਸਾਰੀ ਪਿਕਚਰਸ ਲਗਾਈਆਂ ਗਈਆਂ ਨੇ। ਤਾਂ ਮਕਸਦ ਇੱਕੋ ਹੀ ਹੈ ਕਿ ਲੋਕਾਂ ਨੂੰ ਵੱਧ ਤੋਂ ਵੱਧ ਵੋਟ ਪਾਉਣ ਵਾਸਤੇ ਅੱਗੇ ਲਿਆਇਆ ਜਾਵੇ। ਤਾਂ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਤੁਹਾਨੂੰ ਮਾਡਲ ਦੇਖਣ ਨੂੰ ਮਿਲਣਗੇ, ਬਹੁਤ ਸਾਰੀ ਨਵੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਤਾਂ ਕੁੱਲ ਮਿਲਾ ਕੇ ਇਸ ਵਾਰ 70 ਪਾਰ, ਚਾਹੇ ਕੁਝ ਰਾਜਨੀਤਿਕ ਪਾਰਟੀਆਂ ਆਪਣਾ ਏਜੰਡਾ ਦੇ ਰਹੀਆਂ, ਲੇਕਿਨ ਪ੍ਰਸ਼ਾਸਨ ਇਸ ਵਾਰ 70 ਪਾਰ ਨੂੰ ਕਰਨ ਵਾਸਤੇ ਇੱਕ ਨਵਾਂ ਆਸਰਾ ਲੈਂਦਾ ਨਜ਼ਰ ਆ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.